ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੇ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਤੇ ਕੱਲ੍ਹ ਯਸ਼ ਦੇ ਪੇਪਰ ਖਤਮ ਹੋ ਗਏ ਸੀ ਤੇ ਅੱਜ ਸ਼ਨੀਵਾਰ, ਅੱਜ ਯਸ਼ ਦੇ ਸਕੂਲੇ ਪੀਟੀ ਮੀਟ ਹੈ ਤੇ ਉੱਥੇ ਜਾ ਕੇ ਦੇਖਦੇ ਹਾਂ ਕੀ ਰਿਜ਼ਲਟ ਨਿਕਲਦਾ ਵਾ। ਇਹ ਭਾਈ ਸਾਹਿਬ ਤਿਆਰ ਹੋ ਗਏ ਨੇ ਤੇ ਬੂਟ ਪਾਣੇ ਰਹਿ ਗਏ ਨੇ। ਮੰਮੀ ਇਹਦੇ ਤਿਆਰ ਹੋ ਰਹੇ ਨੇ। ਇਹ ਭਾਈ ਸਾਹਿਬ ਓਨਾ ਚਿਰ ਦੇਖ ਰਹੇ ਨੇ ਟੀਵੀ। ਤੇ ਉੱਥੇ ਜਾ ਕੇ ਰਿਜ਼ਲਟ ਦੇ ਰਿਪੋਰਟ ਕਾਰਡ ਵੇਖਦੇ ਹਾਂ ਤੇ ਫਿਰ ਆ ਕੇ ਤੁਹਾਨੂੰ ਦੱਸਦੇ ਹਾਂ। ਤੇ ਚਲੀਏ ਫਿਰ ਯਸ਼, ਸਕੂਲੇ ਚਲੀਏ, ਪੀਟੀ ਮੀਟ ਹੈ। ਤੇ ਚਲੋ ਠੀਕ ਹੈ ਜੀ, ਫਿਰ ਚੱਲਦੇ ਹਾਂ। ਅੱਜ ਯਸ਼ ਦੇ ਸਕੂਲ 'ਚ ਪੀਟੀ ਮੀਟ ਸੀ ਤੇ ਅੱਜ ਅਸੀਂ ਇਹਦਾ ਰਿਜ਼ਲਟ ਵੇਖਣ ਆਏ ਸੀ ਤੇ ਰਿਜ਼ਲਟ ਤੇ ਦੇਖ ਲਿਆ, ਪੇਪਰ ਤੇ ਬਹੁਤ ਹੀ ਇਹਨੇ ਵਧੀਆ ਕੀਤੇ ਆ ਤੇ ਨੰਬਰ ਵੀ ਬਹੁਤ ਵਧੀਆ ਆਏ ਨੇ ਤੇ ਉਮੀਦ ਨਹੀਂ ਸੀਗੀ, ਪਰ ਦਿਖਾ ਤਾਂ ਦਿੰਦਾ ਸੀ, ਟਿਊਸ਼ਨ ਤੇ ਕੰਮ ਕਰਕੇ ਦਿਖਾ ਦਿੰਦਾ ਸੀ ਤੇ ਲੱਗਦਾ ਸੀ ਪਰ ਥੋੜ੍ਹਾ ਜਿਹਾ ਗੜਬੜ ਕਰ ਜਾਏਗਾ, ਪਰ ਨਹੀਂ, ਬਹੁਤ ਹੀ ਸੋਹਣੇ ਇਹਨੇ ਐਗਜ਼ਾਮ ਦਿੱਤੇ ਆ ਤੇ ਬਾਕੀ ਰਿਜ਼ਲਟ ਵੀ ਹੁਣ ਬਹੁਤ ਸੋਹਣਾ ਆਇਆ ਵਾ। ਤੇ ਠੀਕ ਹੈ ਜੀ, ਹੁਣ ਇੰਜੋਏ ਕਰਦਾ ਪਿਆ ਵਾ ਤੇ ਝੂਟੇ ਲੈ ਰਿਹਾ ਵਾ। ਤੇ ਦੇਖੋ ਹੁਣ ਛੱਡਦਾ ਨਹੀਂ ਪਿਆ, ਕਹਿੰਦਾ ਮੈਂ ਝੂਟੇ ਲਈ ਜਾਣੇ ਆ। ਤੇ ਆਹ ਲੱਗਾ ਹੋਇਆ ਵਾ। ਤੇ ਲਓ ਜੀ, ਅਸੀਂ ਆ ਗਏ ਹਾਂ ਘਰ ਤੇ ਬੱਚਿਆਂ ਦੇ ਹੋ ਗਏ ਪੇਪਰ ਖਤਮ। ਤੇ ਬੱਚੇ ਕਹਿੰਦੇ ਸੀ ਹੁਣ ਸਾਨੂੰ ਫਿਰ ਕਿਤੇ ਘੁਮਾ ਹੀ ਲਿਆਓ, ਤੇ ਅਸੀਂ ਇਹਨਾਂ ਨੂੰ ਕੱਲ੍ਹ ਹੁਣ ਲੈ ਕੇ ਜਾਵਾਂਗੇ। ਤੇ ਆਹ ਵੇਖ ਲਓ ਕੀ ਕਰਦਾ ਪਿਆ ਜੇ। ਇਹ ਕੀ ਹੋਣ ਡਿਆ? ਇਹ ਕੀ ਹੋਣ ਡਿਆ? ਇਹ ਆ ਲੱਗ ਗਿਆ ਖੇਡਾਂ ਤੇ ਆਪਣੀਆਂ, ਤੇ ਮੰਮੀ ਇਹਦੇ ਕੰਮ ਕਰਦੇ ਪਏ ਨੇ ਉੱਧਰ ਬੁਟੀਕ 'ਚ। ਤੇ ਠੀਕ ਆ ਜੀ, ਤੁਹਾਨੂੰ ਦਿਖਾਵਾਂਗੇ ਕੱਲ੍ਹ ਤੇ ਜਦੋਂ ਜਾਵਾਂਗੇ ਇੱਥੇ ਘੁੰਮੀ ਕਰਨ। ਤੇ
ਆਪਣੀ ਭੁਜੀਆ ਸਾਰੀ ਚਿਪਸ ਖਾ ਕੇ ਕਹਿੰਦਾ ਭਾਜੀ ਦੀ ਵੀ ਭੁਜੀਆ ਸਾਰੀ ਖਾਣੀ।
ਦੁਪਹਿਰੇ ਵੀ ਇਹਨੇ ਇਦਾਂ ਹੀ ਕੀਤਾ ਸੀ। ਦੁਪਹਿਰੇ ਵੀ ਆਪਣਾ ਟਾਈਗਰ ਮੰਗਾ ਕੇ
ਆਪਣੇ ਬਿਸਕਿਟ ਦੁਪਹਿਰੇ ਖਾ ਲਏ, ਕਹਿੰਦਾ ਇਹਦੀ ਵੀ ਭੁਜੀਆ ਖਾਣੀ ਆ।
ਮੈਂ ਤਾਂ ਕਹਿਣ ਡਿਆ ਦੁਪਹਿਰੇ ਵੀ ਇਹਨੇ ਇਦਾਂ ਕੀਤਾ ਸੀ ਕਿ ਉਹਦਾ ਵੀ ਟਾਈਗਰ ਆਪਣਾ ਵੀ ਖਾ ਲਿਆ, ਭੁਜੀਆ ਵੀ ਖਾ ਲਿਆ। ਹੁਣ ਫੇਰ ਇਹੋ ਕੁਛ ਹੀ।
ਆਇਆ ਤੁਹਾਨੂੰ ਪਤਾ?
ਅੱਜ ਰਿਜ਼ਲਟ ਆਇਆ ਤੇ ਕੀ ਆਇਆ ਰਿਜ਼ਲਟ 'ਚ?
ਜੋ ਚਲੋ ਸਾਨੂੰ ਲੱਗਦਾ ਸੀ ਕਿ ਨਹੀਂ ਆਊਗਾ ਸਹੀ, ਪਰ ਜਿੰਨੀ ਆਸ ਹੈਗੀ ਸੀ ਉਹ ਤੋਂ ਵਧੀਆ ਹੀ ਲੈ ਗਿਆ ਨੰਬਰ।
ਅੱਛਾ।
ਬਹੁਤ, ਹਾਂ, ਲੱਗਦਾ ਨਹੀਂ ਕਿ ਇੰਨੇ ਲੈ ਕੇ ਆਊਗਾ, ਕਿਉਂਕਿ ਬੋਲਦਾ ਗੱਲਾਂ ਗੁੱਲਾਂ ਘੱਟ ਕਰਦਾ ਹੈ ਨਾ।
ਹਾਂ, ਤੇ ਜਿਸ ਤਰ੍ਹਾਂ ਬੋਲਦਾ ਘੱਟ ਹੀ ਤੇ ਮੈਡਮ ਨੂੰ ਵੀ ਲੱਗਦਾ ਹੋਣਾ ਵਾ।
ਨਹੀਂ, ਬਹੁਤ ਵਧੀਆ ਕੀਤੇ ਉਹਦੇ ਨਾਲੋਂ ਤੇ ਬਹੁਤ ਵਧੀਆ ਕਰ ਗਿਆ। ਚਲੋ ਅੱਗੇ ਇਹ ਹੈ ਕਿ ਥੋੜਾ ਜਿਹਾ ਹੋਰ ਇੰਪਰੂਵਮੈਂਟ ਹੋ ਜਾਏਗੀ, ਕਿਉਂਕਿ ਟਿਊਸ਼ਨ ਜਾਂਦਾ ਸੀ ਤੇ ਉੱਥੇ ਮੈਮ ਕਹਿੰਦੇ ਸੀ ਕਿ ਜਿਵੇਂ ਕਾਊਂਟਿੰਗ ਵੀ ਉਹਨੂੰ ਬੋਲੋ ਤੇ ਫੇਰ ਲਿਖਦਾ, ਬਟ ਐਗਜ਼ਾਮ ਦੇ ਵਿੱਚ ਇਹਨੇ ਸਾਰਾ ਕੀਤਾ।
ਵਧੀਆ ਹੋ ਗਿਆ ਨਾ ਫਿਰ।
ਮੈਮ ਨੇ, ਹਾਂ, ਦਿਖਾਏ। ਚਲੋ।
ਹੁਣ ਅਗਲੇ ਐਗਜ਼ਾਮ ਦੇ ਵਿੱਚ ਸਾਨੂੰ ਕੋਈ
ਨੈਕਸਟ ਟਰਮ ਦੇ ਵਿੱਚ ਹੋਰ ਵਧੀਆ ਹੋ ਜਾਏਗਾ।
ਮਤਲਬ ਵਹਿਮ ਨਹੀਂ, ਡਰ ਨਹੀਂ ਰਹਿ ਗਿਆ ਕਿ ਨਹੀਂ ਹੁਣ ਕੁਛ ਰਹਿ ਨਹੀਂ ਜਾਏਗਾ, ਕੋਈ ਕਰਕੇ ਆਏਗਾ ਹੁਣ।
ਬਹੁਤ।
ਮਤਲਬ ਕਰ ਸਕੇਗਾ।
ਨਹੀਂ, ਕਰ ਲੇਗਾ।
ਤਾਂ ਵਧੀਆ ਹੋ ਗਿਆ ਨਾ।
ਚਲੋ।
ਹੋਰ ਵਧੀਆ ਹੋ ਗਿਆ ਫਿਰ ਤੇ।
ਯੁਵੀ, ਚਲੋ ਤੁਹਾਡਾ ਕਿਦਾਂ ਰਿਜ਼ਲਟ?
ਪਤਾ ਨਹੀਂ।
ਇਹਦਾ ਵੀ ਸ਼ਾਇਦ ਨੈਕਸਟ ਸੈਟਰਡੇ ਆ ਜਾਏਗਾ।
ਚਲੋ, ਇਹਦਾ ਵੀ ਵੇਖ ਲਾਂਗੇ ਜਾ ਕੇ।
ਨਹੀਂ, ਇਹ ਤਾਂ ਚਲੋ ਲੱਗ ਜੂ ਪਤਾ ਕੀ ਕਰਦਾ ਹੈ।
ਤੇ ਚਲੋ ਠੀਕ ਹੈ ਜੀ, ਰਿਜ਼ਲਟ ਤੇ ਬਹੁਤ ਵਧੀਆ ਆਇਆ। ਤੇ ਠੀਕ ਹੈ ਜੀ, ਇਸੇ ਦੇ ਨਾਲ ਵੀਡੀਓ the and ਕਰਦੇ ਹਾਂ। ਤੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਇਸੇ ਦੇ ਨਾਲ ਅਗਲੇ ਵਲੌਗ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ।